ਸਾਹਿਬ ਗੁਰੂ ਸਾਹਿਬ ਜੀ ਸਦੋ ਕ ਮਹਨ ਲਾਤੀ ਜਾ ਮਨ ਹਟ ਕੇ ਨਾ ਪਾਏ ਸਭ ਥਕੇ ਕਰਮ ਕਮਾਏ ਹਾਟ ਤੇਖ ਕਰ ਪਰਮਦੇ ਦੁਖ ਪਾਇਆ ਦੂਜੇ ਭਾਇ ਮਨ ਹਟ ਕੇ ਨਾ ਪਾਇਓ ਸਭ ਥਕੇ ਕਰਮ ਕਮਾਈ ਮਨ ਹਟ ਤੇਖ ਕਰ ਪਰਮਦੇ ਦੁਖ ਪਾਇਆ ਦੂਜੇ ਭਾਇ ਬੋਹ ਹਾ ਨਾਮ ਨਵਸਹਿ ਮੰਨੇ ਆਏ ਗੁਰ ਸੇਵਾ ਤੇ ਮਨ ਨਿਰਮਲ ਹੋਵਾ ਅਗਿਆਨ ਅંધੇਰਾ ਜਾਏ ਨਾਮਰਤਨ ਘਰ ਪਰ ਜਟ ਹੋਵਾ ਨਾਨਕ ਸਾਜ ਸਵਾਏ ਤਿੰਜਾ ਸਬਦ ਸਾਧਨਾ ਆਇਓ ਨਾਮ ਨ ਲਗੋ ਕੇ ਆਰ ਅਰਸ ਨਾ ਮਿੱਕਾ ਬੁਲਣਾ ਨਿਤਨ ਤੋਏ ਖਵਾਰ ਨਾਨਕ ਕਿਰਤ ਪਈ ਕਮਾ ਮੇਟਣ ਹਾਰ ਪਾਉਂਦੀ ਧੰਨ ਧੰਨ ਸਤਿ ਪੁਰਖ ਸਤਿ ਗੁਰੂ ਹਮਾਰਾ ਜਿੱਤ ਮਿਲਿਆ ਹਮਕੋ ਸਾਤ ਆਈ ਧੰਨ ਧੰਨ ਸਤਿ ਪੁਰਖ ਸਤਿ ਗੁਰੂ ਹਮਾਰਾ ਜੇਤ ਮੇਲੀਏ ਹਮ ਹਰ ਭਗਤ ਬਾਈ ਤਨ ਤਨ ਹਰ ਭਗਤ ਸਤ ਗੁਰੂ ਅਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲੇਵਲਾਈ ਤਨ ਤਨ ਹਰ ਗਿਆਨੀ ਸਤ ਗੁਰੂ ਅਮਾਰਾ ਜਿਨ ਲੋਕੋ ਸਭ ਸਾਹਮਣੇ ਦਿਖਾਈ ਧੰਨ ਧੰਨ ਸਤ ਗੁਰੂ ਮਿੱਤਰ ਹਮਾਰਾ ਜੇ ਨਹਰ ਨਾਮ ਸੋ ਹਮਾਰੀ ਪ੍ਰੀਤ ਬੜਾਈ ਧੰਨ ਅਨਵਾਰ ਗਿਆਨੀ ਸਤ ਗੁਰੂ ਹਮਾਰਾ ਜੈਨਵਰੀ ਮਿੱਤਰ ਰਾਮ ਕੋ ਸਭ ਸਾਮ ਦ੍ਰਿਸ਼ਟ ਦਿਖਾਈ ਧੰਨ ਧੰਨ ਸਤ ਗੁਰੂ ਮਿੱਤਰ ਹਮਾਰਾ ਜਿਨ ਹਰ ਨਾਮ ਸੋ ਅਮਾਰੀ ਪ੍ਰੀਤ ਵਡਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਨ ਹਟ ਕਿਨੈ ਨਾ ਪਾਇਓ ਸਭ ਥਕੇ ਕਰਮ ਕਮਾਈ ਮਨ ਹਟ ਭੀਖ ਕਰ ਭਰਮ ਦੇ ਦੁਖ ਪਾਇਆ ਦੂਜਾ ਭਾਈ ਗੁਰੂ ਰੋ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਵਡਹੰਸ ਕੀ ਬਾਗ ਅੰਦਰ ਸ਼ਲੋਕ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਏ ਪਉੜੀ ਧੰਨ ਸਤਿਗੁਰੂ ਸੌਂਢੀ ਸੁਲਤਾਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਏ ਇਹ ਪਾਵਨ ਪਵਿੱਤਰ ਹੁਕਮ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆ ਦੇ ਪਾਵਨ ਪ੍ਰਤੰਗ 593 ਉੱਪਰ ਸੁਭਾਯ ਮਾਰ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਫਲ ਹੋ ਜਾਏ ਉਹ ਲਾ ਚੁੱਕਾਂ ਦੀ ਖਿਮਾ ਕਰਨੀ ਬਿਲਾਉ ਹਤੇ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ